ਪੋਸਟ ਆਫਿਸ ਜੀਪੀਓ ਦੇ ਵਿੱਚ ਆਈ ਆ ਅੰਮ੍ਰਿਤਸਰ ਜੀਪੀਓ ਚ ਆਪਣੀ ਰਖੜੀ ਆਪਣੇ ਬ੍ਰਦਰ ਨੂੰ ਸੈਂਡ ਕਰਨ ਲਈ ਆਈ ਸੀ ਔਰ ਮੈਂ ਹਰ ਵਾਰੀ ਪੋਸਟ ਆਫਿਸ ਨਹੀਂ ਸਰਵਿਸ ਲਾ ਨਹੀਂ ਆ ਬਿਕੋਜ਼ ਮੈਨੂੰ ਇਨਾਂ ਤੇ ٹرسٹ ਹੈ ਕਿ ਮੇਰੀ ਸੇਫਲੀ ਔਰ ਟਾਈਮਲੀ ਮੇਰੀ ਰਖੜੀ ਪਹੁੰਚਦੀ ਹੈ ਔਰ ਮੈਂ ਅੱਜ ਵੀ ਇਸੇ ਚੀਜ਼ ਲਈ ਆਈ ਸੀ ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਹਾਂ ਔਰ ਵੈਸੇ ਤਾਂ ਮੇਰੇ ਹੋਰ ਵੀ ਕੋਲ ਵੀ ਪੋਸਟ ਆਫਿਸ ਹੈਗੇ ਨੇ ਮੈਂ ਉੱਥੋਂ ਵੀ ਸਰਵਿਸ ਲੈ ਸਕਦੀ ਸੀ ਬਟ ਮੈਂ ਚਲੋ ਮੈਨੂੰ ਲੱਗਾ ਕਿ ਜੀਪੀਓ ਤੋਂ ਥੋੜਾ ਜਿਹਾ ਜਰਾ ਮੈਨੂੰ ਮੈਂ ਅੱਗੇ ਵੀ ਮੋਸਟਲੀ ਇੱਥੇ ਆਣੀ ਆ ਵੈਸੇ ਤਾਂ ਡਿਪਾਰਟਮੈਂਟ ਦੀਆਂ ਸਰਵਿਸਿਜ਼ ਹਰ ਜਗ੍ਹਾ ਸੇਮ ਹੀ ਨੇ ਔਰ ਸਾਨੂੰ ਬੜੀਆਂ ਅੱਛੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹੁਣ ਇਹ ਮੇਰੇ ਹੱਥ ਵਿੱਚ ਐਨਵੈਲਪ ਹੈ ਇਹ ਸਪੈਸ਼ਲੀ ਰਖੜੀ ਵਾਸਤੇ ਹੀ ਇਹਨਾਂ ਨੇ ਆਪਣਾ ਇੰਟਰੋਡਿਊਸ ਕੀਤੇ ਹੋਏ ਨੇ ਐਨਵੈਲਪ ਨੇ ਇਹ 15 ਰੁਪਏ ਦਾੰਨ ਦਾਲਪੈ। ਇਸੋ ਇਹ ਲਵਾ ਸਾਡੇ ਕੋਲ ਬਾਕਸਿਸ ਵੀ ਨਹੀਂ ਹੋਗਾ ਸਾਡਾ ਸਮਾਨ ਜ਼ਿਆਦਾ ਹੈ ਤਾਂ ਅਸੀਂ ਉਹ ਬਾਕਸਿਸ ਦੇ ਵਿੱਚ ਪੈਕ ਕਰਕੇ ਭੇਜ ਸਕਦੇ ਹਾਂ। ਉਹ ਵੀ 50 ਰੁਪਏ ਦਾ ਬਾਕਸ ਹੈ। ਔਰ ਇਹ ਦੋਨੋਂ ਇਹਨਾਂ ਦੀ ਮੇਨ ਖਾਸੀਅਤ ਹੈ ਕਿ ਇਹ ਦੋਨੋਂ ਬਾਰਡਰ ਪ੍ਰੂਫ ਨੇ। ਅਗਰ ਸਾਡੀ ਰੇਨ ਜਾਂ ਜੇਸੀ ਲੰਦੀ ਵਜ੍ਹਾ ਨਾਲ ਕੋਈ ਡੈਮੇਜ ਨਹੀਂ ਇਹਨਾਂ ਨੂੰ ਹੁੰਦਾ। ਪਾਣੀ ਵਗੈਰਾ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਪੋਸਟ ਆ ਵੀ ਨੇ ਇੱਕ ਬੜਾ ਅੱਛਾ ਮਤਲਬ ਹੈ ਇੱਕ ਸਟੈਪ ਚੁੱਕਿਆ ਹੋਇਆ ਹੈ ਕਿ ਭੈਣ ਭਰਾਵਾਂ ਦੇ ਤਿਉਹਾਰ ਤੇ ਉਹਨਾਂ ਨੇ ਇੱਕ ਖਾਸ ਸਾਨੂੰ ਇੱਕ ਸਰਵਿਸ ਦਿੱਤੀ ਹੈ ਕਿ ਸਾਡੀਆਂ ਸਾਡੇ ਭਰਾਵਾਂ ਤੱਕ ਟਾਈਮ 'ਤੇ ਰਕੜੀਆਂ ਪਹੁੰਚਣ ਤੇ ਭੈਣ ਭਰਾਵਾਂ ਦਾ ਇਹ ਤਿਉਹਾਰ ਬੜੀ ਅੱਛੀ ਤਰ੍ਹਾਂ ਮਨਾਇਆ ਜਾ ਸਕੇ ਕਿੰਨਾ ਰਿਸ਼ਤਾ ਕਹਿੰਦੇ ਨੇ ਮਜਬੂਤ ਰਿਸ਼ਤਾ ਹੈ ਹਾਂਜੀ ਬਿਲਕੁਲ ਬਿਲਕੁਲ ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜਿਹੜਾ ਕਿ ਇੱਕ ਬੜਾ ਮਜਬੂਤ ਰਿਸ਼ਤਾ ਹੈ ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ ਕਾਮਨਾ ਕਰਦੀਆਂ ਨੇ ਭਰਾ ਵੀ ਆਪਣੀਆਂ ਭੈਣਾਂ ਨੂੰ ਹਰ ਸਾਰੀ ਉਮਰ ਉਹਨਾਂ ਦੀ ਮਤਲਬ ਰੱਖਿਆ ਕਰਨ ਵਾਸਤੇ ਇੱਕ ਆਨੇ ਭਰਾਵਾਂ ਦੀ ਰੱਖਿਆ ਕਰਨੀ ਹੈ ਔਰ ਭੈਣਾ ਮਤਲਬ ਯਹਾਂ ਤੇ ਭਰਾਵਾਂ ਦੇ ਲੰਮੀ ਉਮਰ ਵਾਸਤੇ ਦੁਆ ਕਰਦੀਆਂ ਨੇ ਔਰ ਪੋਸਟ ਆਫਿਸ ਨੇ ਕਿ ਤੁਹਾਨੂੰ ਇੱਕ ਲਿੰਕ ਬਣਾਇਆ ਸਾਨੂੰ ਜੋੜਨ ਦਾ ਔਰ ਮੈਂ ਬਹੁਤ ਤਾਰੀਫ ਕਰਦੀ ਹਾਂ ਪੋਸਟ ਆਫਿਸ ਦੀ ਇਸ ਚੀਜ਼ ਵਾਸਤੇ ਕਿ ਉਹਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੋਇਆ ਹੈ ਇਸ ਚੀਜ਼ ਵਾਸਤੇ ਜੀ ਪੋਸਟ ਮਾਸਟਰ ਅਮਰ ਸਾਹਿਬ ਜੀ ਪੀਓ ਦੇ ਕੰਮ ਕਰ ਰਹੇ ਹੈਗਾ ਸਰ ਕੀ ਕੀ ਉਪਰਾਲੇ ਕੀਤੇ ਗਏ ਰੱਖਿਆ ਮੰਤਰੀ ਲੈ ਕੇ ਤੁਹਾਡੇ ਜੀ ਡਿਪਾਰਟਮੈਂਟ ਪੋਸਟ ਨੇ ਇਹਦੇ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਆ ਇਹ ਪਹਿਲਾਂ 2 ਮਹੀਨੇ ਪਹਿਲਾਂ ਹੀ ਐਡਵਾਂਸ ਤਿਆਰੀ ਸ਼ੁਰੂ ਹੀ ਕਰ ਦਿੰਨੇ ਗਏ ਆ ਅਸੀਂ ਸਭ ਤੋਂ ਪਹਿਲਾਂ ਦਾ ਕਾਊਂਟਰ ਆਪਣੇ ਇਹਦੇ ਜਿਹੜੇ ਬੁਕਿੰਗ ਵਾਲੇ ਅਸੀਂ ਵਧਾ ਦਿੰਨੇ ਹੈਗੇ ਆ ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਪੋਸਟ ਨੇ ਐਨਵੈਲਪ ਖਾਸ ਕਰਕੇ ਇਹ ਤਿਆਰ ਕੀਤੇ ਹੋਏ ਆ ਜਿਨ੍ਹਾਂ ਦਾ ਰੇਟ 15 ਰੁਪਏ 20 ਰੁਪਏ ਔਰ ਬਾਕਸਸ 50 ਰੁਪਏ ਦੇ ਮਿਲਦਾ ਹੈਗਾ ਇਹ ਜਿਹੜੇ ਇਹ ਐਨਵੈਲਪ ਹੈਗੇ ਆ ਇਹ ਐਨਵੈਲਪ ਵਾਟਰਪੂਫ ਹੈਗੇ ਨੇ ਔਰ ਦੂਜੀ ਗੱਲ ਹੈਗੀ ਆ ਜਦੋਂ ਕਾਊਂਟਰ ਤੇ ਅਸੀਂ ਬੁਕਿੰਗ ਕਰਦੇ ਆ ਉਹ ਡਿਸਪੈਚ ਕਰਦੇ ਆ ਸਾਨੂੰ ਦੂਰੋਂ ਪਤਾ ਲੈਂਦਾ ਕਿ ਇਹ ਰਾਖੀ ਮੇਲ ਹੈਗੀ ਆ ਅਸੀਂ ਡਿਸਪੈਚ ਕਰਦੇ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਔਰ ਜਲਦੀ ਜਲਦੀ ਇਹ ਆਪਣੇ ਥਾਂ ਤੇ ਪਹੁੰਚ ਜਾਂਦੇ ਨੇ ਇਨਾ ਚ ਸਾਡੀਆਂ ਭੈਣਾਂ ਸਾਰੀਆਂ ਜਿਹੜੀਆਂ ਭੇਜਦੀਆਂ ਨੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੁੰਦੀ ਸਰ ਰક્ષાਬੰਧਨ ਲੱਗ ਕੇ ਜਿਆਦਾ ਤੇਜ਼ੀ ਹੋ ਜਾਂਦੀ ਹੈ ਕੋਈ ਟਾਈਮਿੰਗ ਵੀ ਚੇਂਜ ਕੀਤੀ ਤੁਸੀਂ ਆਪਣੇ ਆਫਿਸਰ ਨੂੰ ਟਾਈਮਿੰਗ ਸਾਡੀ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਅਸੀਂ ਨੋਰਮਲ ਟਾਈਮਿੰਗ 'ਚ ਕੰਮ ਕਰਦੇ ਸੀ ਪਰ ਹੁਣ ਅਸੀਂ ਆਪਣੀ ਟਾਈਮਿੰਗ ਥੋੜੀ ਚੇਂਜ ਕੀਤੀ ਹੈ ਅਸੀਂ 9 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਕੰਟੀਨਿਊ ਦੋ-ਦੋ ਚਾਰ ਕਾਊਂਟਰ ਅਸੀਂ ਆਪਣੇ ਵਧਾਏ ਹੋਏ ਨੇ ਸਰ ਜਿਹੜੇ ਲੋਕ ਆਪਣਾ ਕੋਰੇ ਤਿਆਰ ਕਰਕੇ ਆਉਂਦੇ ਨੇ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਜੇ ਕੋਈ ਮਿਸਟੇਕ ਹੋ ਜਾਂਦੀ ਹੈ ਕੋਈ ਰੱਖਿਆ ਬੰਧਨ ਰਿਸਪੌਂਸਿਬਿਟੀ ਨਹੀਂ ਹੁੰ ਇਸ ਤਰ੍ਹਾਂ ਕਿ ਜਿਹੜੇ ਸਾਡੇ ਐਨਵੈਲਪ ਤਿਆਰ ਕੀਤੇ ਡਿਪਾਰਟਮੈਂਟ ਪੋਸਟ ਨੇ ਪਰਟੀਕੁਲਰਲੀ ਰਾਖੀ ਮੇਰੇ ਵੱਸੇ ਤਿਆਰ ਕੀਤੇ ਹੋਏ ਆ ਜੇ ਅਸੀਂ ਇਹਨਾਂ ਵਿੱਚ ਭੇਜਾਂਗੇ ਤੇ ਸਾਡੀ ਇਹ ਪਾਇਓਰਿਟੀ ਬੇਸਡ ਡਿਲੀਵਰ ਹੋਏਗੀ ਜਿਹੜੇ ਭੈਣਾਂ ਆਪਣੀਆਂ ਜਿਹੜੇ ਰਾਖੀ ਲੱਗੀਆਂ ਹੁੰਦੀਆਂ ਨੇ ਆਪਣੇ ਘਰੋਂ ਲੈ ਕੇ ਆਉਂਦੀਆਂ ਨੇ ਉਹ ਕਈ ਵਾਰ ਉਹ ਐਨਵੈਲਪ ਮਾੜੇ ਹੁੰਦੇ ਨੇ ਪਾਣੀ ਪੀ ਕੇ ਖਰਾਬ ਹੋ ਜਾਂਦੇ ਨੇ ਜਾਂ ਉੱਪਰ ਰਾਖੀ ਮੈਲ ਨਹੀਂ ਲਿਖਿਆ ਹੁੰਦਾ ਆ ਉਹਦੇ ਵਿੱਚ ਸਾਨੂੰ ਡਿਸਪੈਚ ਕਰਨ 'ਚ ਔਰ ਡਿਲੀਵਰੀ ਕਰਨ 'ਚ ਥੋੜੀ ਮੁਸ਼ਕਲ ਹੁੰਦੀ ਕੀ ਹੈ ਮਠਾਈ ਵਗੈਰਾ ਵੀ ਜਾਰੀ ਕੀਤੀ ਮਠਾਈ ਜਿਹੜੀ ਪੈਰਿਸ਼ੇਬਲ ਨਹੀਂ ਹੈਗੀ ਉਹ ਆ ਜਿਸ ਤਰ੍ਹਾਂ ਆਪਾਂ ਕੋ ਗਿਫਟ ਭੇਜ ਸਕਦੇ ਹਾਂ ਸਾਡੇ ਕੋ ਬਾਕਸਸ ਹੈਗੇ ਆ ਪਰਟੀਕੂਲਰ ਕੰਮਸ ਹੈਗੇ ਆ ਅਸੀਂ ਬਾਕਸਸ ਵਿੱਚ ਪਾ ਕੇ ਮਠਾਈ ਜਾਂ ਅਸੀਂ ਕੋਈ ਗਿਫਟ ਕੋਰਾ ਅਸੀਂ ਉਹ ਭੇਜ ਸਕਦੇ ਹਾਂ ਸਰ ਵਿਦੇਸ਼ਾਂ ਦੇ ਕੋਰੇ ਤਿਆਰ ਹੋ ਰਹੇ ਨੇ ਜਾਂ ਸਰ ਇਲਾਕੇ ਦੇ ਵੀ ਕੋਰੇ ਤਿਆਰ ਹੋ ਰਹੇ ਇਹ ਦੋਨੋਂ ਤਰ੍ਹਾਂ ਤਿਆਰ ਹੋ ਰਹੇ ਜੀ ਆਪਣੇ ਇੰਡੀਆ ਵਿੱਚ ਵੀ ਸਾਡੇ ਬਹੁਤ ਤਿਆਰ ਹੋ ਰਹੇ ਨੇ ਔਰ ਜਿਹੜੇ ਫੋਰਨ ਕੰਟਰੀ ਵਿੱਚ ਸਾਡੇ ਜਿਹੜੇ ਭੈਣਾਂ ਉਹਨਾਂ ਦੇ ਜਿਹੜੇ ਭਰਾ ਉੱਥੇ ਗਏ ਹੋਏ ਨੇ ਉਹਨਾਂ ਦੇ ਵੀ ਕਾਫੀ ਰਖੜੀਆਂ ਚੱਲ ਰਹੀਆਂ ਨੇ ਤੇ ਇਹ ਰਖੜੀ ਜਿਹੜੇ ਆ 1.5 ਮਹੀਨਾ ਪਹਿਲਾਂ ਹੀ ਸਟਾਰਟ ਕਰੇ ਡਿਪਾਰਟਮੈਂਟ ਚ ਸ਼ੁਰੂ ਹੋ ਗਈ ਸੀ ਅਸੀਂ ਪਹਿਲਾਂ ਹੀ ਇਹ